ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਪਹਿਲਾਂ ਤਾਂ ਮਹਾਰਾਜ ਜੀ ਸਾਡੇ ਨਿੱਕੇ ਹੁੰਦੇ ਨੇ ਇੱਕ ਖੇਡਾਂ ਹੁੰਦੀਆਂ ਸੀ। ਉਦੋਂ ਕੁੱਟ ਵੀ ਬਹੁਤ ਪੈਂਦੀ ਹੁੰਦੀ ਸੀ ਤੇ 10-15 ਮਿੰਟਾਂ ਬਾਅਦ ਭੁੱਲ ਜਾਂਦੇ ਸੀ ਵੀ ਕਿਹਨੇ ਕੁੱਟਿਆ, ਉੱਠ ਕੇ ਫੇਰ ਖੇਡਣ ਲੱਗ ਜਾਂਦੇ ਸੀ। ਐਂ ਕੋਈ ਜਵਾਕ ਨਾ ਰੇਲ ਗੱਡੀ ਨਾ ਖੇਡੀ ਜਾਵੇ। ਰੇਲ ਨਹੀਂ ਨਾ ਨਿਕਲੀ ਜੀ, ਭਜਾਈ ਫਿਰਨੀ ਐਂ ਹਨਾ। ਐਂ ਉਹ ਗੱਲਾਂ ਸੁਣਦਾ ਸੀ ਕਿਤੇ ਬੱਸਾਂ ਵਾਲਿਆਂ ਦੀਆਂ ਹਨਾ, ਚਾਚਾ ਕੰਡਕਟਰ ਸੀ ਉਹਦਾ, ਤੇ ਉਹ ਜਿਵੇਂ ਬੋਲਦਾ ਸੀ ਉਵੇਂ ਉਹ ਸਿੱਖ ਗਿਆ। ਉਹ ਕਹਿੰਦਾ, "ਆ ਗਈ, ਆ ਗਈ, ਗੱਡੀ ਆ ਗਈ। ਜਿਹੜੇ ਕੰਜਰ ਨੇ ਚੜ੍ਹਨਾ ਚੜ੍ਹ ਜਾਓ, ਜਿਹੜੇ ਕੁੱਤੇ ਨੇ ਉਤਰਨਾ ਉਤਰ ਜਾਓ, ਗੱਡੀ ਲੇਟ ਆ, ਉਤਰ ਜਾਓ, ਚਲੋ।" ਗੱਡੀ ਗਈ। ਫੇਰ ਗੱਡੀ ਆ ਗਈ ਬਈ, ਚਲੋ ਬਈ, ਜਿਹੜੇ ਕੁੱਤੇ ਨੇ ਉਤਰਨਾ ਉਤਰ ਜਾਓ, ਜਿਹੜੇ ਕੰਜਰ ਨੇ ਚੜ੍ਹਨਾ ਚੜ੍ਹ ਜਾਓ, ਜਿਹੜੇ ਕੁੱਤੇ ਨੇ ਉਤਰਨਾ ਉਤਰ ਜਾਓ, ਜਿਹੜੇ ਕੰਜਰ ਨੇ ਚੜ੍ਹਨਾ ਚੜ੍ਹ ਜਾਓ।
ਅੱਛਾ ਜੀ।
ਉਹਦਾ ਪਿਓ ਆਇਆ, ਉਹਨੇ ਦੋ ਮਾਰੇ ਥੱਪੜੇ, ਚਲਾ ਕੇ ਮਾਰੀ ਰੇਲ। ਸਾਲਿਆ ਕਹਿੰਦਾ, ਇਹ ਕਿਵੇਂ ਬੋਲਦਾ, ਕਿਹੜੀ ਖੇਡ ਆ ਓਏ? 10 ਕੁ ਮਿੰਟ ਗੁੱਸੇ ਹੋ ਕੇ ਪੈ ਗਿਆ ਤੇ ਫੇਰ ਚੱਕ ਲਿਆ, 10 ਮਿੰਟ ਬਾਅਦ ਭੁੱਲ ਗਿਆ। ਫੇਰ ਚੱਕ ਕੇ ਲਿਆ ਕੇ, "ਆ ਜਾ ਬਈ, ਜਿਹੜੇ ਕਹਿੰਦਾ ਕੁੱਤੇ ਨੇ ਉਤਰਨਾ ਉਤਰ ਜਾਓ, ਜਿਹੜੇ ਕੰਜਰ ਨੇ ਚੜ੍ਹਨਾ ਚੜ੍ਹ ਜਾਓ। ਗੱਡੀ ਅੱਗੇ ਕਿਸੇ ਕੰਜਰ ਕਰਕੇ ਕਹਿੰਦਾ 10 ਮਿੰਟ ਲੇਟ ਹੈ।"
ਅੱਛਾ।
ਪਿਓ ਨੇ ਢਾਹ ਲਿਆ।
ਪਿਓ ਦੇ ਸਾਹਮਣੇ ਆ ਕਹਿੰਦਾ ਗੱਡੀ ਅੱਗੇ।
ਗੱਡੀ ਅੱਗੇ ਕਹਿੰਦਾ ਕਿਸੇ ਕੰਜਰ ਕਰਕੇ 10 ਮਿੰਟ ਲੇਟ ਹੈ ਕਹਿੰਦਾ।
ਹਾਂ, ਠੀਕ ਆ, ਸਹੀ।
ਉਹਨੇ ਵਿਗੜ ਪਾਤਾ।
ਬਿਲਕੁਲ।
ਠੀਕ ਹੈ ਨਾ? ਵਿਆਹ ਉਹ ਕਹਿੰਦਾ ਵੀ ਐਂ ਨਹੀਂ ਕੰਮ ਚੱਲਣਾ ਹਨਾ। ਇੱਕ ਉਹ ਕਹਾਣੀ ਸੀਗੀ ਵੀ ਉਹ ਕਹਿੰਦਾ ਸ਼ੇਰ ਤੇ ਸ਼ੇਰਨੀ ਪਿਆਰ ਕਰੀ ਜਾਣ ਬੈਠੇ ਗੱਲਾਂ ਬਾਤਾਂ ਜੰਗਲ ਚ। ਹੁਣ ਸ਼ੇਰ ਰਾਜਾ ਸੀ। ਸ਼ੇਰਨੀ ਕਹਿੰਦੀ, "ਮੇਰੇ ਆਕਾ।" ਉਧਰੋਂ ਗਿੱਦੜ ਬੈਠਾ, ਸ਼ੇਰ ਨੂੰ ਵੇਖ ਕੇ ਡਰਿਆ ਵਾ ਤਾਂ ਸੀਗਾ ਤੇ ਘਾਹ ਫੂਸ ਜਿਹੇ ਚ ਲੁਕਿਆ ਬੈਠਾ ਵੀ ਇਹ ਕੀ ਕਰਦੇ ਆ। ਉਹ ਕਹਿੰਦੀ, "ਮੇਰੇ ਆਕਾ, ਭੁੱਖ ਲੱਗੀ ਆ।" ਗਿੱਦੜ ਕਹਿੰਦਾ, "ਐ ਕਿੱਡਾ ਪਿਆਰ ਹੈ।" ਸ਼ੇਰ ਕਹਿੰਦਾ, "ਗੱਲ ਹੀ ਕੋਈ ਨਹੀਂ।" ਸ਼ੇਰ ਨੇ ਦਹਾੜ ਮਾਰੀ, ਆ ਜਿਵੇਂ ਕਰਦਾ ਹੁੰਦਾ, ਦਹਾੜ ਮਾਰੀ, ਪੂਛ ਕਰੀ ਗੋਲ, ਝਣਕਿਆ ਪਿੰਡਾ। ਕਹਿੰਦਾ, "ਪੂਛ ਗੋਲ ਐ?" ਕਹਿੰਦੀ, "ਹਾਂ।" ਕਹਿੰਦਾ, "ਅੱਖਾਂ ਦੇਖ, ਉਤਰਿਆ ਖੂਨ, ਅੱਖਾਂ ਲਾਲ ਐ?" ਉਹ ਕਹਿੰਦੀ, "ਲਾਲ ਐ।" ਕਹਿੰਦਾ, "ਤੋਰ ਭਾਰੀ ਐ?" ਉਹ ਕਹਿੰਦੀ, "ਭਾਰੀ ਐ।" ਕਹਿੰਦਾ, "ਲੈ ਹੁਣੇ ਹੀ ਗਿਆ।" ਉਹ ਜੰਗਲ 'ਚ ਵੜਿਆ, ਥੋੜ੍ਹੀ ਜਿਹੀ ਬਾਟ ਹੀ ਗਿਆ, ਹਿਰਨ ਦਾ ਬੱਚਾ ਸੀਗਾ, ਉਹਨੇ ਮੜੁੱਚ ਲਿਆਂਦਾ। ਕਹਿੰਦਾ, "ਲੈ ਛਕ।" ਉਹ ਕਹਿੰਦੀ, "ਵਾਹ ਮੇਰੇ ਆਕਾ, ਮਿੰਟ ਹੀ ਮਾਰਿਆ।"
ਗਿੱਦੜ ਵੀ ਭੱਜ ਲਿਆ ਘਰ ਨੂੰ।
ਹਾਂ।
ਗਿੱਦੜ ਆ ਗਿਆ ਗਿੱਦੜੀ ਨੂੰ।
ਅੱਛਾ।
ਕਹਿੰਦਾ, ਮੰਗ ਕੀ ਮੰਗਦੀ ਓ? ਕੋਈ ਪਰ ਦਫਾ ਹੋ।
ਹਾਂ।
ਹੈਂ? ਐਵੇਂ ਕਿਹੜਾ ਤੈਨੂੰ ਚੰਬ ਚੜ੍ਹ ਜਾਂਦਾ, ਹਿੱਲ ਜਾਂਦਾ, ਤੂੰ ਕੀ ਖਾਇਆ ਹੁੰਦਾ?
ਹਾਂ।
ਉਹ ਇਹੀ ਤਾਂ ਮੈਨੂੰ ਕਹਿੰਦਾ, ਮੇਰੇ ਤੇ ਯਕੀਨ ਹੀ ਹੈ ਨਹੀਂ।
ਹਾਂ।
ਉਹ ਕਹਿੰਦੀ, ਸਾਰੀ ਉਮਰ ਲੰਘ ਗਈ ਤੇਰੇ ਨਾਲ, ਮੈਨੂੰ ਪਤਾ ਗਿੱਦੜ ਨੇ ਗਿੱਦੜ ਹੀ ਰਹਿਣਾ, ਆਪਾਂ ਗਿੱਦੜ ਹੈ।
ਹਾਂ।
ਠੀਕ ਹੈ, ਤੂੰ ਐਵੇਂ ਨਾ ਬਾਹਲਾ ਭੌਂਕਿਆ ਕਰ।
ਹਾਂ।
ਔਰ ਤੂੰ ਦੱਸੀਂ ਕਿ ਜੇ ਜਾਨਵਰ ਖਾਣਾ ਹੋਇਆ ਕੋਈ।
ਹਾਂ।
ਮੈਂ ਉਹ ਕਹਿੰਦੀ, ਬਹਿ ਜਾ ਆਰਾਮ ਨਾਲ।
ਹਾਂ।
ਨਾ ਸ਼ੇਰ ਵਾਲੀਆਂ ਹਰਕਤਾਂ ਨਾ ਕਰ।
ਹਾਂ।
ਤੈਨੂੰ ਸ਼ੇਰ ਦੀ ਕਸਰ ਹੁੰਦੀ ਹੈ, ਮੈਨੂੰ ਪਤਾ ਹੈ।
ਹਾਂ।
ਪਰ ਕਿੱਥੇ ਮੰਨੇ।
ਹਾਂ।
ਚੌਥੇ ਦਿਨ ਅਖੀਰ ਨੂੰ ਉਹਨੇ ਕਹਿ ਹੀ ਦਿੱਤਾ।
ਹਾਂ।
ਕਹਿੰਦਾ, ਤੂੰ ਕਹਿ ਮੇਰੇ ਆਕਾ, ਭੁੱਖ ਲੱਗੀ ਹੈ।
ਹਾਂ। ਹਾਂ।
ਦੇਖ ਫਿਰ।
ਹਾਂ।
ਉਹ ਕਹਿੰਦੀ, ਚੱਲ ਮੇਰੇ ਆਕਾ ਭੁੱਖ ਲੱਗੀ ਹੈ। ਕਹਿੰਦੀ, ਜੇ ਨਹੀਂ ਹਟਦਾ ਕੁੱਤਿਆ ਮਰ।
ਹਾਂ।
ਕਹਿੰਦੀ, ਮੇਰੇ ਆਕਾ ਭੁੱਖ ਲੱਗੀ ਹੈ।
ਹਾਂ।
ਉਹਨੇ ਮਾਰੀਆਂ ਚੀਕਾਂ।
ਹਾਂ।
ਗਿੱਦੜ ਨੇ।
ਹਾਂ।
ਪੂਛ ਗੋਲ ਕਰਕੇ, ਹਾਂ ਕਰਕੇ ਕਹਿੰਦਾ, ਦੇਖੀਂ ਕੇਰਾਂ ਅੱਖਾਂ 'ਚ ਖੂਨ ਉਤਰਿਆ, ਲਾਲ ਹੈ?
ਹਾਂ। ਹਾਂ।
ਉਹ ਕਹਿੰਦੀ, ਲਾਲ ਹੈ।
ਹਾਂ।
ਤਾਂ ਪੂਛ ਗੋਲ ਹੈ? ਉਹ ਕਹਿੰਦੀ, ਗੋਲ ਹੈ।
ਹਾਂ।
ਤਾਂ ਤੋਰ ਭਾਰੀ ਹੈ?
ਹਾਂ।
ਉਹ ਕਹਿੰਦੀ, ਭਾਰੀ ਹੈ। ਕਹਿੰਦਾ, ਆਇਆ।
ਹਾਂ।
ਥੋੜ੍ਹੀ ਜਿਹੀ ਬਾਟ ਗਿਆ ਤੇ ਗਧਾ ਫਿਰਦਾ ਸੀ।
ਹਾਂ।
ਕਹਿੰਦੇ ਇਹ ਵੀ ਕੀ ਯਾਦ ਰੱਖੂਗੀ, ਉਹਨੂੰ ਤਾਂ ਪੂਰਾ ਗੈਰ ਨਾਲ ਲਿਆਂਦਾ ਸੀ, ਗਧਾ ਲੈ ਕੇ ਚੱਲਦੇ ਆ।
ਅੱਛਾ।
ਮਗਰਲੀਆਂ ਲੱਤਾਂ ਨੂੰ ਨਾ ਪੈ ਗਿਆ, ਗਧੇ ਨੇ ਆ ਮਾਰੀਆਂ ਜੋੜ ਕੇ ਲੱਤਾਂ।
ਹਾਂ।
ਉੱਡ ਗਿਆ ਅਸਮਾਨ 'ਚ। ਮੂੰਹ ਨਾ ਪਤਾ ਲੱਗੇ, ਖੂਨ ਨਾਲ ਲੱਥ ਪੱਥ ਗਿੱਦੜੀ ਕੋਲ ਆ ਡਿੱਗਿਆ। ਗਿੱਦੜੀ ਨੇ ਪਾਣੀ ਦੇ ਛਿੱਟੇ ਮਾਰੇ।
ਹਾਂ।
ਅੱਖ ਖੋਲ੍ਹ ਕੇ ਕਹਿੰਦਾ, ਊਂ ਮਰਾਤਾ ਸਹੁਰੇ ਦੀਏ।
ਹਾਂ।
ਨਾ ਅੱਖ ਲਾਲ ਸੀ, ਨਾ ਪੂਛ ਗੋਲ ਸੀ, ਨਾ ਕਹਿੰਦਾ ਤੋਰ ਭਾਰੀ ਸੀ, ਇਹ ਕਹਿੰਦਾ।
ਹਾਂ। ਇਹਦਾ ਪੰਪ ਦੇ
ਪੰਪ ਦੇ ਕੇ ਤੋਰਤਾ। ਉਹ ਕਹਿੰਦੀ, ਗਿੱਦੜ ਹੈ ਗਿੱਦੜ।
ਹਾਂ।
ਕੰਮ ਸ਼ੇਰਾਂ ਵਾਲੇ ਨਾ ਕਰ।
ਹਾਂ।
ਹੈਂ?
ਹਾਂ।
ਕਹਿੰਦੀ, ਹੁਣ ਦੱਸ, ਮੈਂ ਤਾਂ ਕਹਿਣਾ ਹੀ ਹੈ, ਜਦੋਂ ਹਟਦਾ ਨਹੀਂ ਤੂੰ।
ਹਟਦਾ ਨਹੀਂ ਗਾ।
ਹੁਣ ਕਹਿੰਦੀ, ਆ ਮੂੰਹ ਭਨਾ ਲਿਆ, 3 ਮਹੀਨੇ ਲੋਟ ਨਹੀਂ ਆਉਣਾ।
ਹਾਂ।
ਹੁਣ ਮੈਨੂੰ ਲਿਆ ਕੇ ਦੇਣਾ ਪਊ ਤੈਨੂੰ ਖਾਣ ਨੂੰ।
ਹਾਂ।
ਹੈਂ?
ਹਾਂ, ਸਹੀ ਗੱਲ।
ਉਹ ਕਹਿਣਗੇ ਯਾਰ ਸ਼ੇਰ ਦੀਆਂ ਰੀਸਾਂ ਗਿੱਦੜ ਕਿੱਥੇ?
ਹਾਂ, ਸਹੀ ਗੱਲ।
ਹੈਂ? ਉਹ ਕੰਮ ਸੀਗਾ ਇਹਨਾਂ ਦਾ ਭਾਈ ਸੂਰੀ ਹੁਣਾਂ ਦਾ।
ਅੱਛਾ ਜੀ।
ਇਹ ਸੀ ਗਿੱਦੜ।
ਹਾਂ।
ਤੇ ਹਵਾਰੇ ਵਰਗੇ ਸੀਗੇ ਸ਼ੇਰ ਅੰਮ੍ਰਿਤਪਾਲ ਵਰਗੇ। ਇਹ ਰੀਸਾਂ ਗਿੱਦੜ ਉਹਨਾਂ ਦੀਆਂ ਕਰਦੇ ਸੀ।
ਹਾਂ।
ਤੇ ਫਿਰ ਇਹ ਕਦੇ ਦੇਖ ਲਿਆ ਇਹਨੇ, ਸ਼ੇਰ ਜਾਂਦਾ ਅੰਮ੍ਰਿਤਪਾਲ ਦਹਾੜ ਮਾਰ ਕੇ, ਇਹਨੇ ਵੀ ਚੀਕਾਂ ਮਾਰਿਆ ਘਰੇ ਚਾਰ। ਕਹਿੰਦਾ, ਦੇਖਿਓ ਅੱਜ ਪਾਉਂਦਾ ਪ੍ਰਘਾਟ। ਉਦੋਂ ਪਤਾ ਲੱਗਿਆ ਚੀੜ੍ਹੀ ਤੇ ਆ ਗਿਆ।
ਅੱਛਾ।
ਉਹ ਕਹਿੰਦਾ, ਗਿੱਦੜ ਸੀ, ਗਿੱਦੜਾਂ ਵਾਲੇ ਕੰਮ ਕਰਦਾ।
ਗਿੱਦੜਾਂ ਵਾਲੇ ਕੰਮ ਕਰ, ਸਹੀ ਗੱਲ।
ਹੈਂ? ਵੀ ਤੂੰ ਸਹੁਰੇ ਸ਼ੇਰ ਤੋਂ ਕੀ ਲੈਣਾ?
ਕੀ ਲੈਣਾ?
ਇੱਕ ਆਪਣੇ 'ਚ ਹੋਰ ਬਹੁਤ ਕਰਾਮਾਤ ਹੈ।
ਹਾਂ।
ਜੇ ਤਾਂ ਗੁਆਂਢੀ ਦੁਖੀ ਹੈ, ਤਾਂ ਆਪਾਂ ਬਹੁਤ ਸੁਖੀ ਹੈ।
ਹਾਂਜੀ।
ਕੋਈ ਵੀ ਘਰ ਹੈ, ਬੜਾ ਆਨੰਦ ਆਉਂਦਾ ਉਹਨੂੰ।
ਹਾਂ। ਹਾਂ।
ਤੇ ਉਹਨਾਂ ਦੇ ਆਪਦੇ ਘਰੇ ਲੜਾਈ ਨਹੀਂ ਪੈਂਦੀ ਮਗਰੋਂ ਜੇ ਗੁਆਂਢੀ ਲੜੀ ਜਾਂਦੇ ਆ, ਕਿਉਂਕਿ ਉਹਨਾਂ ਦੀਆਂ ਚੁਗਲੀਆਂ ਹੀ ਨਹੀਂ ਲੋਟ ਆਉਂਦੀਆਂ ਉਹਨਾਂ ਤੋਂ।
ਲੋਟ ਆਉਂਦੀਆਂ, ਸਹੀ ਗੱਲ ਹੈ ਜੀ।
ਠੀਕ ਹੈ।
ਹਾਂ।
ਤੇ ਵੀ ਜੇ ਚੁੱਪ ਹੈ, ਖੁਸ਼ ਹੈ, ਤੇ ਤਾਂ ਵੀ ਦੁਖੀ ਆ ਉਹ।
ਸਹੀ ਗੱਲ ਆ, ਇਹ ਖੁਸ਼ ਕਾਹਤੋਂ ਆ?
ਯਾਰ ਇਹ ਸਾਲੇ ਯਾਰ ਇੰਦਰੇ ਖੁਸ਼ ਕਿਉਂ ਆ? ਉਹਨਾਂ ਦੀ ਸਾਰੀ ਸੁਧਾ ਗੁਆਂਢੀਆਂ 'ਚ ਹੁੰਦੀ ਹੈ। ਆਈਂ ਕਹਿੰਦੇ ਇੱਕ ਘਰ ਦਾ ਗੁਆਂਢ ਆ ਤੇ ਲੜਦੇ ਨਹੀਂ। ਉਹ ਦੋਨੋਂ ਜੀ 24 ਘੰਟੇ ਇਹੀ ਗੱਲਾਂ ਵੀ ਲੜਦੇ ਕਿਉਂ ਨਹੀਂ, ਲੜਦੇ ਕਿਉਂ ਨਹੀਂ। ਇੱਕ ਦਿਨ ਉਹ ਬੰਦਾ ਤੁਰਿਆ ਜਾਂਦਾ ਹੈ, ਕਿਤੇ ਰਾਹ 'ਚ ਕੋਈ ਕੱਚ ਦਾ ਸਮਾਨ ਰੱਖਿਆ ਪਿਆ ਸੀ ਉਹਦਾ ਵਿਚਾਲੇ ਘਰੇ। ਉਹ ਉੱਠ ਕੇ ਜਦੋਂ ਅੰਦਰ ਨੂੰ ਪਾਣੀ ਪੀਣ ਗਿਆ ਤੇ ਉਹਦਾ ਠੇਡਾ ਵੱਜਿਆ ਤੇ ਉਹ ਟੁੱਟ ਗਿਆ। ਗੁਆਂਢੀ ਨੇ ਕੰਨ ਚੱਕ ਲਏ, ਕਹਿੰਦਾ ਹੁਣ ਲੜਨਗੇ, ਕੁਛ ਤੋੜ ਲਿਆ।
ਹਾਂ, ਅੱਛਾ।
ਉਹ ਘਰ ਵਾਲਾ ਕਹਿੰਦਾ, ਸੌਰੀ ਯਾਰ, ਮੈਂ ਤਾਂ ਦਿਖਿਆ ਹੀ ਨਹੀਂ, ਵਿਚਾਲੇ ਪਿਆ ਸੀ, ਕਹਿੰਦਾ ਮੇਰੇ ਤਾਂ ਠੇਡਾ ਵੱਜ ਗਿਆ।
ਅੱਛਾ ਜੀ।
ਉਹ ਕਹਿੰਦੀ, ਨਹੀਂ ਜੀ, ਸੌਰੀ ਤੁਸੀਂ ਕਾਹਤੋਂ ਮੰਗਦੇ ਆ?
ਹਾਂ।
ਸੌਰੀ ਤਾਂ ਮੈਨੂੰ ਮੰਗਣੀ ਚਾਹੀਦੀ ਹੈ।
ਹਾਂ।
ਚੀਜ਼ ਤਾਂ ਮੈਂ ਰੱਖੀ ਇੱਥੇ, ਚੱਕਣਾ ਫਰਜ਼ ਮੇਰਾ ਸੀ, ਇਸ ਕਰਕੇ ਮੇਰੇ ਵੱਲੋਂ ਸੌਰੀ ਹੈ।
ਹਾਂ। ਠੀਕ ਆ।
ਉਹ ਕਹਿੰਦਾ, ਨਹੀਂ ਚੱਲ ਤੂੰ ਭੁੱਲ ਗਈ ਸੀ ਤਾਂ ਕੀ ਹੈ। ਪਰ ਉਧਰੋਂ ਉਹਨੇ ਉਹ ਭੇਜਤਾ ਵੀ ਵੇਖ ਕੇ ਆ।
ਹਾਂ।
ਉਹ ਬੈਠਾ ਵੇਖੀ ਜਾਂਦਾ ਹੈ।
ਹਾਂ।
ਉਹ ਕਹਿੰਦਾ, ਪਰ ਹੱਕ ਤਾਂ ਮੇਰਾ ਵੀ ਸੀ ਨਾ ਚੀਜ਼ ਦੇਖਣ ਦਾ, ਮੇਰੇ ਵੱਲੋਂ ਸੌਰੀ ਹੈ। ਉਹ ਕਹਿੰਦੀ, ਨਹੀਂ ਜੀ, ਐਂ ਨਹੀਂ ਕੰਮ ਚੱਲਣਾ, ਸੌਰੀ ਮੈਂ ਮੰਗੂੰਗੀ।
ਹਾਂ। ਹਾਂ।
ਤੁਸੀਂ ਵੱਡੇ ਹੋ, ਤੁਸੀਂ ਮੇਰੇ ਸਰਦਾਰ ਹੋ।
ਹਾਂ।
ਉਹ ਆ ਗਿਆ ਘਰੇ। ਉਹ ਕਹਿੰਦੀ, ਕਿਵੇਂ ਆ, ਆਪਣੇ ਤੇ ਉਹਨਾਂ 'ਚ ਕੀ ਫਰਕ ਹੈ? ਕਹਿੰਦਾ, ਜ਼ਮੀਨ ਅਸਮਾਨ ਦਾ ਫਰਕ ਹੈ ਸਹੁਰੇ ਦੇ।
ਹਾਂ।
ਉਹ ਕਹਿੰਦੀ, ਕਿਉਂ? ਕਹਿੰਦਾ, ਆਪਣੇ ਵੈਸੇ ਹੀ ਜੇ ਮੇਰੇ ਕੋਲ ਗਿੱਲੇ ਪੋਚੇ ਤੇ ਪੈਰ ਧਰਿਆ ਜਾਵੇ, ਤੂੰ ਕੁੱਤੀ ਵਾਂਗੂ ਪੈਂਦੀ ਆ।
ਹਾਂ।
ਕਰ ਕਰ ਕਰਕੇ।
ਹਾਂ।
ਕਹਿੰਦਾ, ਉਹ ਇਹਦਾ ਸਮਾਨ ਤੋੜਤਾ, ਇੱਕ ਦੂਜੇ ਤੋਂ ਸੌਰੀ ਮੰਗਦੇ ਆ।
ਹਾਂ।
ਦੋਨੇ ਆਪੋ ਆਪਣੀਆਂ ਗਲਤੀਆਂ ਮੰਨਦੇ ਆ। ਕਹਿੰਦਾ, ਲੜਨ ਕਿਵੇਂ?
ਹਾਂ, ਲੜਨ ਕਿਵੇਂ?
ਕਹਿੰਦਾ, ਇੱਥੇ ਮੈਂ ਹੀ ਆ ਇਕੱਲਾ ਗਲਤੀਆਂ ਮੰਨਣ ਵਾਲਾ, ਤੂੰ ਤਾਂ ਮੰਨਦੀ ਨਹੀਂ। ਉੱਥੋਂ ਚੱਲ ਪਈ ਲੜਾਈ।
ਹਾਂ।
ਤੂੰ ਤਾਂ ਭੌਂਕਦਾ ਹੀ ਰਹਿੰਦਾ। ਅੱਛਾ, ਮੈਂ ਗਲਤੀ ਮੰਨਦੀ ਨਹੀਂ, ਤੂੰ ਹੀ ਮੰਨਦਾ।
ਨਹੀਂ ਮੰਨਦਾ।
ਫੇਰ ਚੱਲ ਪਿਆ।
ਫੇਰ ਚੱਲ ਪਿਆ।
ਡੂਢ ਘੰਟਾ ਡੰਡੋ ਡੰਡੀ।
ਹਾਂ, ਹਾਂ।
ਹੈਂ, ਉਹੀ ਗੁਆਂਢੀਆਂ ਨੇ ਆ ਕੇ ਫੇਰ ਕਿਹਾ, ਨਾ ਬਈ ਰੌਲਾ ਪਾਓ, ਭਲੇ ਮਾਣਸੋ, ਰੱਬ ਰੱਬ ਕਰਿਆ ਕਰੋ।
ਹਾਂ।
ਹੈਂ, ਇੱਕ ਦੂਜੇ ਨੂੰ ਦੇਖ ਲੈ, ਇਹਨਾਂ ਤੋਂ ਸਿੱਖ ਲਾ ਕੋ।
ਹਾਂ।
ਸਿੱਖਣਾ ਕਿੱਥੇ ਹੈ? ਮਤਲਬ ਤੇ ਇਹਨਾਂ ਨੂੰ ਆਪਦੇ ਵਰਗਾ ਕਰਨ ਨੂੰ ਫਿਰਦੇ ਆ।
ਹਾਂ।
ਵੀ ਸਾਲੇ ਇਹ ਕਿਉਂ ਨਹੀਂ ਲੜਦੇ?
ਇਹ ਕਿਉਂ ਨਹੀਂ ਲੜਦੇ?
ਹੈਨਾ, ਸਾਡੇ 'ਚ ਇਹ ਖਾਸ ਕਲਾ ਹੈ।
ਹਾਂ।
ਕਿਉਂਕਿ ਬੰਦਾ ਕਹਿੰਦੇ ਆਪਦੇ ਦੁੱਖ ਤੋਂ ਦੁਖੀ ਨਹੀਂ, ਦੂਜੇ ਦੇ ਸੁੱਖ ਤੋਂ ਦੁਖੀ ਹੈ।
ਹਾਂ। ਸਹੀ ਗੱਲ ਹੈ।
ਇਹ ਵਾਕਈ ਸਹੀ ਗੱਲ ਹੈ।
ਬਿਲਕੁਲ ਜੀ, ਸਹੀ ਗੱਲ ਹੈ ਜੀ।
ਠੀਕ ਹੈ ਨਾ?
ਦੂਜਾ ਨਾ ਮੇਰੇ ਤੋਂ ਅੱਗੇ ਲੰਘ ਜੇ।
ਦੂਜਾ ਨਾ ਅੱਗੇ ਲੰਘ ਜੇ। ਜੇ ਉਹ ਅੱਗੇ ਲੰਘ ਗਿਆ ਤਾਂ ਬਣੂ ਕੀ, ਹੈ ਨਾ? ਬਹੁਤ ਇਹ ਹੈ, ਮੈਂ ਨਾ ਇੱਕ ਵਾਰੀ ਨਹੀਂ ਬਈ ਬਾਹਲੇ ਵਾਰੀ ਵੇਖਿਆ ਇਹ ਕੰਮ ਹੁੰਦਾ, ਹੈ ਨਾ, ਵੀ ਯਾਰ ਕਿਵੇਂ ਹੋਊਗਾ। ਜਿਵੇਂ ਨਾ ਇੱਕ ਭਰਾ ਸੀਗੇ ਤਿੰਨ, ਪਿੰਡ ਦੇ ਵਿੱਚ ਰਹਿੰਦੇ ਆ।
ਅੱਛਾ ਜੀ।
ਦੋ ਭਰਾ ਵਿਆਹੇ ਜਾਂਦੇ ਆ, ਇੱਕ ਕੁਆਰਾ ਛੋਟਾ। ਤੇ ਪਿਓ ਦੀ ਮੌਤ ਹੋ ਜਾਂਦੀ ਹੈ, ਮਾਂ ਰਹਿ ਜਾਂਦੀ ਹੈ।
ਅੱਛਾ ਜੀ।
ਹੁਣ ਇੱਕ ਦੇ ਤਾਂ ਜਵਾਕ ਹੋ ਗਏ ਦੋ, ਇੱਕ ਦੇ ਇੱਕ ਹੋ ਗਿਆ। ਹੁਣ ਉਹ ਸ਼ਹਿਰ ਭੱਜਦੇ ਆ।
ਅੱਛਾ ਜੀ।
ਕਿਉਂਕਿ ਉਹਨਾਂ ਦੇ ਘਰ ਵਾਲੀਆਂ ਮਾਂ ਨਹੀਂ ਸਾਂਭਦੀਆਂ।
ਹਾਂ।
ਉਹ ਦੋਨੇ ਭਰਾ, ਉਹ ਕੱਚੇ ਘਰ 'ਚ ਰਹਿੰਦਾ ਤੀਜਾ ਜਿਹੜਾ ਵਿਚਾਰਾ ਵਿਆਹਿਆ ਨਹੀਂ, ਉਹ ਖੇਤੀ 'ਚ ਮਾੜੀ ਮੋਟੀ ਕਰਦਾ ਤੇ ਕੱਚੇ ਘਰ 'ਚ ਰਹਿੰਦਾ ਤੇ ਉਹ ਨੌਕਰੀਆਂ ਕਰਦੇ ਆ, ਬਿਜ਼ਨਸਮੈਨ ਬਣੇ ਪਏ ਆ।
ਹਾਂ। ਹਾਂ।
ਤੇ ਉਹ ਉਹਦੇ ਕੋਲੇ ਆਉਂਦੇ ਆ, ਉਹਨੂੰ ਕਹਿੰਦੇ ਵੀ ਗੱਲ ਸੁਣ ਲਾ, ਵੀ ਅਸੀਂ ਜਾਣਾ ਹੈ ਕੰਮਾਂ ਕਾਰਾਂ ਤੇ, ਅਸੀਂ ਬਾਹਰ ਮਕਾਨ ਪਾਉਣੇ ਆ, ਸ਼ਹਿਰਾਂ 'ਚ ਜਾ ਕੇ ਰਹਿਣਾ, ਵੀ ਬੇਬੇ ਉੱਥੇ ਲਿਜਾਣ ਵਾਲੀ ਨਹੀਂ, ਇਹਨੂੰ ਤੂੰ ਰੱਖ ਲਾ।
ਹਾਂ। ਅੱਛਾ ਜੀ।
ਉਹ ਕਹਿੰਦਾ ਕੋਈ ਗੱਲ ਨਹੀਂ ਬਾਈ, ਛੱਡ ਜੋ।
ਲੈ। ਹਾਂ, ਉਹ ਛੱਡਤਾ ਉਹਦੇ ਕੋਲੇ।
ਉਹਦੇ ਕੋਲੇ ਛੱਡਤਾ।
ਲੈ।
ਉਹਨੇ ਮਤਲਬ ਕਿ ਡਿਊਟੀ ਬਣਾ ਲਈ ਉਹਦੇ ਤੋਂ ਵੀ ਯਾਰ ਅੱਗੇ ਤਾਂ ਚਲੋ ਮਾਂ ਨੂੰ ਰੋਟੀਆਂ ਮੇਰੀਆਂ ਭਰਜਾਈਆਂ ਦਿੰਦੀਆਂ ਸੀ, ਹੁਣ ਤਾਂ ਮੈਂ ਹੀ ਆ। ਉਹਨੇ ਦਿਹਾੜੀ ਜਾਣਾ, ਜੇ ਆਪਦੇ ਖੇਤ ਦਾ ਕੰਮ ਹੈ ਖੇਤ ਦਾ ਨਹੀਂ, ਉਹਨੇ ਦਿਹਾੜੀ ਜਾਣਾ, ਦਿਹਾੜੀ ਜਾਣਾ, ਟਾਈਮ ਨਾਲ ਮੁੜਨਾ। ਆਉਣ ਸਾਰ ਆਪ ਵੇਹੀ ਖਾ ਲੈਂਦਾ ਸੀ, ਮਾਂ ਨੂੰ ਤਾਜ਼ੀ ਰੋਟੀ।
ਅੱਛਾ ਜੀ।
ਲੱਤਾਂ ਘੁੱਟਣੀਆਂ, ਪਾਣੀ ਦੇਣਾ, ਦਵਾਈ ਦੇਣੀ, ਫੇਰ ਪਾਉਣਾ। ਮਤਲਬ ਇੰਨੀ ਸੇਵਾ ਕਰੀ, ਇੰਨੀ ਮਾਂ ਬਿਮਾਰ ਹੋ ਗਈ।
ਅੱਛਾ ਜੀ।
ਜ਼ਿਆਦੇ ਜ਼ਿਆਦੇ ਬਿਮਾਰ ਹੋ ਗਈ ਤੇ ਡਾਕਟਰ ਦੇ ਲੈ ਗਿਆ, ਉਹਨੇ ਕਿਹਾ ਵੀ ਪੈਸੇ ਇੰਨੇ ਲੱਗਣਗੇ। ਉਹਨੇ ਆਖਿਆ ਵੀ ਪੈਸੇ ਭਰਾਵਾਂ ਤੋਂ ਮੰਗ ਲੈਣੇ, ਕਿੱਡੀ ਗੱਲ ਆ। ਉਹਨੇ ਉਹਨਾਂ ਨੂੰ ਫੋਨ ਲਾਇਆ, ਮਤਲਬ ਮੈਸੇਜ ਭੇਜਿਆ, ਚਿੱਠੀਆਂ ਹੁੰਦੀਆਂ ਸੀ, ਵੀ ਪੈਸੇ ਭੇਜੋ, ਮਾਂ ਬਿਮਾਰ ਹੈ। ਉਹਨਾਂ ਨੇ ਬਹਾਨੇ ਲਾਤੇ, ਇੱਕ ਤਾਂ ਮੈਂ ਜੀ ਬਿਜ਼ਨਸ ਕਰਨ ਲੱਗਿਆ, ਦੂਜਾ ਜਵਾਕਾਂ ਦੀ ਪੜ੍ਹਾਈ ਨਹੀਂ ਲੋਟ ਆਉਂਦੀ, ਵੀ ਬਹੁਤ ਮੁਸ਼ਕਲ ਹੈ ਇਹ ਕੰਮ ਤਾਂ। ਤੇ ਮਤਲਬ ਉਹ ਬਹੁਤ ਦੁਖੀ ਹੋਇਆ, ਅੰਦਰੋਂ ਅੰਦਰ ਹੀ ਰੋਇਆ, ਹੰਝੂ ਨਹੀਂ ਸਿੱਟੇ। ਉਹਨੇ ਆਖਿਆ ਵੀ ਮਾਂ ਦਾ ਛੱਡ ਜੂ। ਤੇ ਮਾਂ ਨੂੰ ਪਤਾ ਲੱਗ ਗਿਆ।
ਹਾਂ।
ਮਾਂ ਅੱਖਾਂ ਭਰ ਆਈ, ਉਹਨੇ ਗਲ ਨਾਲ ਲਾ ਲਈ। ਉਹ ਕਹਿੰਦਾ ਮਾਂ ਮੈਂ ਤਾਂ ਹੈਗਾ। ਉਹ ਕਹਿੰਦੀ ਤੂੰ ਤਾਂ ਮੇਰਾ ਸਾਊ ਪੁੱਤ ਆ। ਪਰ ਪੁੱਤ ਕਹਿੰਦੀ ਉਹਨਾਂ ਨੂੰ ਵੀ ਇੰਨੇ ਜ਼ੋਰ ਨਾਲ ਹੀ ਪਾਲਿਆ ਸੀ ਮੈਂ, ਇੰਨੀ ਮਿਹਨਤ ਹੀ ਤੇਰੇ ਜਿੰਨੀ ਉਹਨਾਂ ਤੇ ਕਰੀ ਸੀ। ਉਹ ਕਹਿੰਦਾ ਕੋਈ ਗੱਲ ਨਹੀਂ, ਦਫਾ ਹੋਣ ਦੇ, ਮੈਂ ਤੇਰੇ ਨਾਲ ਆ। ਠੀਕ ਹੈ। ਉਹਨੇ ਜਿਹੜੀ ਵਿਚਾਰੇ ਕੋਲੇ ਪੂੰਜੀ ਪਾਂਜੀ ਸੀ ਉਹ ਲਾਤੀ, ਫੜ ਤੜ ਕੇ ਪਿੰਡ ਚੋਂ ਪੈਸੇ ਲਾਤੇ ਵੀ ਲਾ ਦਿਆਂਗੇ।
ਅੱਛਾ ਜੀ। ਹਾਂ।
ਮਾਂ ਠੀਕ ਹੋ ਗਈ।
ਅੱਛਾ ਜੀ।
ਫੇਰ ਖੁਸ਼ੀ ਖੁਸ਼ੀ ਰਹਿਣ ਲੱਗੇ। 5-4 ਮਹੀਨੇ ਫੇਰ ਲੰਘੇ।
ਹਾਂ।
ਮਾਂ ਫੇਰ ਡਾਊਨ ਹੋ ਗਈ।
ਅੱਛਾ ਜੀ।
ਕਿਉਂਕਿ ਬਿਰਧ ਸੀ।
ਬਿਰਧ ਸੀ, ਉਮਰ ਹੋ ਗਈ।
ਤੇ ਉਹ ਕਹਿੰਦੀ, ਬੇਟਾ ਵੀ ਹੁਣ ਮੇਰਾ ਜਾਣ ਦਾ ਟਾਈਮ ਆ ਗਿਆ। ਮਤਲਬ ਉਹ ਲਿਪਟ ਕੇ ਰੋਣ ਲੱਗ ਗਿਆ, ਕਹਿੰਦਾ ਵੀ ਐਂ ਨਾ ਕਹਿ, ਤੂੰ ਮੇਰੀ ਮਾਂ, ਤੈਨੂੰ ਮੈਂ ਜਾਣ ਨਹੀਂ ਦਿੰਦਾ।
ਹਾਂ।
ਤੂੰ ਮੈਨੂੰ ਛੱਡ ਕੇ ਨਹੀਂ ਜਾਏਂਗੀ।
ਹਾਂ।
ਮੈਨੂੰ ਤੂੰ ਚਾਹੀਦੀ ਆ।
ਹਾਂਜੀ।
ਉਹ ਕਹਿੰਦੀ ਵੀ ਮੈਂ ਤੇਰੀ ਸੇਵਾ ਤੋਂ ਬਹੁਤ ਖੁਸ਼ ਹਾਂ।
ਹਾਂ।
ਵੀ ਮੈਂ ਇੱਕ ਚੀਜ਼ ਦਾ ਪਰਦਾ ਰੱਖਿਆ ਸੀ ਤੁਹਾਡੇ ਕੋਲੋਂ।
ਹਾਂ।
ਵੀ ਤੁਹਾਡੇ ਪਿਓ ਨੇ ਕਿਹਾ ਸੀ ਇਹ ਕੰਮ।
ਹਾਂ।
ਵੀ ਹੋਸ਼ ਪੁਣਾ ਨਾ ਕਰੀਂ, ਐਂਡ ਤੇ ਕੱਢਣੀ ਇਹ ਚੀਜ਼।
ਹਾਂ। ਹਾਂ।
ਵੀ ਇਹ ਨਾ ਹੋਵੇ ਵੀ ਤੈਨੂੰ ਇੱਕ ਬੰਦੇ ਨੇ ਮਹੀਨਾ ਸਾਂਭ ਲਿਆ ਤੇ ਤੂੰ ਉਹਦੇ ਕੋਲੇ ਵਗਦੇ ਸਾਰਾ ਕੁਛ, ਮੁੜ ਕੇ ਘਰੋਂ ਕੱਢ ਦੇ।
ਹਾਂ।
ਪੂਰਾ ਐਂਡ ਦੇਖ ਕੇ।
ਹਾਂ।
ਤੇ ਉਹ ਕਹਿੰਦੀ, ਹੁਣ ਪੁੱਤ ਮੇਰਾ ਟਾਈਮ ਆ ਗਿਆ ਜਾਣ ਦਾ, ਤੇ ਤੂੰ ਸੇਵਾ ਮੇਰੀ ਖੂਬ ਕਰੀ ਐ।
ਹਾਂ।
ਵੀ ਤੇਰੇ ਪਿਓ ਨੇ ਜਿਹੜੀ ਸਾਰੀ ਕਮਾਈ ਸੀ, ਇੱਕ ਘੜਾ ਸੋਨੇ ਦਾ ਭਰ ਕੇ ਰੱਖਿਆ ਪਿਆ।
ਅੱਛਾ ਜੀ।
ਉਹਦੇ ਤੇ ਹੱਕ ਤੇਰਾ ਹੈ।
ਠੀਕ ਆ।
ਉਹਨੇ ਕਿਹਾ ਸੀ ਵੀ ਉਹਦਾ ਹੋਊਗਾ ਜਿਹੜਾ ਤੈਨੂੰ ਸਾਂਭੂਗਾ।
ਸਾਂਭੂਗਾ।
ਸਾਂਭਿਆ ਪੁੱਤਰਾ ਤੂੰ ਅੰਤ ਸਮੇਂ 'ਚ। ਇਹ ਚੱਕ ਘੜਾ ਤੇਰਾ। ਉਹ ਹੈਰਾਨ। ਤੇ ਉਹ ਕਹਿੰਦਾ ਵੀ ਨਹੀਂ ਮਾਂ, ਇਹ ਤੇ ਮੇਰਾ ਹੱਕ ਹੀ ਨਹੀਂ, ਇਹ ਤਾਂ ਤੇਰਾ ਹੈ। ਉਹ ਕਹਿੰਦੀ, ਪੁੱਤਰਾ, ਮਾਂ ਦਾ ਬੱਚੇ ਦਾ ਹੀ ਹੁੰਦਾ ਮਰਨ ਤੋਂ ਬਾਅਦ, ਹੁਣ ਇਹ ਤੇਰਾ ਹੈ, ਮੈਂ ਚੱਲੀ ਆ, ਠੀਕ ਹੈ, ਤੇਰੀ ਕਮਾਈ ਹੈ, ਇਹਨੂੰ ਵੇਚ, ਕੁਛ ਕਰ। ਉਹਨੇ ਪ੍ਰਾਣ ਤਿਆਗ ਤੇ।
ਅੱਛਾ ਜੀ।
ਪ੍ਰਾਣ ਤਿਆਗ ਤੇ, ਤੇ ਸੰਸਕਾਰ ਕੀਤਾ, ਪਿੰਡ ਵਾਲੇ ਆਏ, ਬੜੀ ਪਿੰਡ ਵਾਲਿਆਂ ਨੇ ਇੱਜ਼ਤ ਕੀਤੀ ਉਹ ਮੁੰਡੇ ਦੀ। ਵੀ ਮੰਨ ਲਾ, ਉਹ ਕਹਿੰਦੇ ਵੀ ਤੂੰ ਬਹੁਤ ਉੱਚੀ ਸੋਚ ਦਾ ਮਾਲਕ ਹੈ, ਵੀ ਅਸੀਂ ਤੇਰੇ ਨਾਲ ਆ ਸਾਰਾ ਪਿੰਡ। ਉਹਦੇ ਤੋਂ ਬਿਨਾਂ ਪੁੱਛੇ ਪਿੰਡ ਵਾਲੇ ਗੱਲ ਨਹੀਂ ਕਰਦੇ ਸੀ।
ਅੱਛਾ ਜੀ।
ਸਰਪੰਚ ਮੰਨ ਲਿਆ ਉਹਨਾਂ ਨੇ। ਠੀਕ ਹੈ, ਵੀ ਇਹੋ ਜਿਹਾ ਨੇਕ ਬੱਚਾ ਰੱਬ ਸਭ ਨੂੰ ਦੇਵੇ ਕਹਿੰਦੇ। ਤੇ ਉਧਰੋਂ ਉਹ ਫੁੱਲਾਂ ਤੇ ਆ ਗਏ।
ਅੱਛਾ ਜੀ।
ਸਿਰਫ ਲੋਕ ਦਿਖਾਵੇ।
ਹਾਂ।
ਫੁੱਲਾਂ ਤੇ ਆਏ, ਚਲੋ ਆਪਦਾ ਫੁੱਲ ਚੁਗੇ, ਉਦੋਂ ਉਹਨਾਂ ਨੂੰ ਭਿਣਕ ਲੱਗ ਗਈ, ਕਿਸੇ ਤੋਂ ਪਤਾ ਲੱਗ ਗਿਆ ਵੀ ਮਾਂ ਨੇ ਇਹਨੂੰ ਕੁਛ ਦਿੱਤਾ ਹੈ।
ਦਿੱਤਾ, ਅੱਛਾ ਜੀ।
ਉਹ ਕਹਿੰਦਾ ਵੀ ਤੈਨੂੰ ਮਾਂ ਨੇ ਕੁਛ ਦਿੱਤਾ ਹੈ।
ਹਾਂ।
ਉਹਨਾਂ ਨੇ ਫੁੱਲ ਪਾਉਣ ਜਾਣਾ ਸੀ।
ਹਾਂ।
ਉਹ ਕਹਿੰਦਾ ਵੀ ਮਾਂ ਨੇ ਮੈਨੂੰ ਕੀ ਦੇਣਾ, ਮਾਂ ਨੇ ਆਸ਼ੀਰਵਾਦ ਦਿੱਤਾ ਹੈ, ਦੁਆਵਾਂ ਦਿੱਤੀਆਂ। ਉਹ ਕਹਿੰਦਾ ਨਹੀਂ, ਮਾਂ ਨੇ ਕੁਛ ਹੋਰ ਦਿੱਤਾ। ਉਹ ਕਹਿੰਦਾ ਹਾਂ, ਸੋਨੇ ਦਾ ਘੜਾ ਭਰਿਆ ਦਿੱਤਾ।
ਅੱਛਾ ਜੀ।
ਉਹ ਕਹਿੰਦਾ ਫਿਰ ਵੰਡ, ਮਾਂ ਆਪਣੀ ਤਿੰਨਾਂ ਦੀ ਸੀ, ਇਹ ਵੀ ਆਪਣਾ ਤਿੰਨਾਂ ਦਾ। ਵੀ ਉਹ ਕਹਿੰਦਾ ਨਹੀਂ, ਉਦੋਂ ਤਾਂ ਤੁਸੀਂ ਬੌੜੇ ਨਹੀਂ,
ਹਾਂ।
ਵੀ ਅੱਜ ਤੁਸੀਂ ਸੋਨਾ ਲੈਣਾ ਹੈ, ਮੈਂ ਨਹੀਂ ਦਿੰਦਾ।
ਹਾਂ।
ਗਰਮਾ ਸਰਦੀ ਹੋ ਗਈ।
ਹਾਂ।
ਉਹ ਕਹਿੰਦੇ ਅਸੀਂ ਲੈ ਕੇ ਵਿਖਾਵਾਂਗੇ, ਉਹ ਕਹਿੰਦਾ ਮੈਂ ਦਿੰਦਾ ਨਹੀਂ।
ਹਾਂ।
ਉਹ ਫੁੱਲ ਲੈ ਕੇ ਤੇ ਵਗ ਪਿਆ ਮਗਰ ਉਹ, ਨਾਲ ਹੀ ਉਹਨੇ ਘੜਾ ਚੱਕ ਲਿਆ। ਉਹ ਰੋਕਣ ਉਹਨੂੰ, ਓਏ ਮੰਨ ਜਾ ਓਏ, ਆਏਂ ਨਾ ਕਰ ਓਏ, ਆਏਂ ਨਾ ਕਰ ਓਏ। ਉਹ ਬਾਈ ਗੰਗਾ ਤੇ ਉੱਠ ਗਿਆ ਜਿੱਥੇ ਫੁੱਲ ਪਾਉਣੇ ਸੀ।
ਹਾਂ।
ਜਿੱਥੇ ਡੂੰਘੀ ਸੀ ਗੰਗਾ, ਉੱਥੇ ਨਾਲੇ ਫੁੱਲ ਪਾਏ, ਨਾਲੇ ਮਾਰਿਆ ਘੜਾ ਚਲਾ ਕੇ। ਕਹਿੰਦਾ ਚਲੋ ਰੌਲਾ ਨਿਬੜਿਆ। ਉਹ ਉਹਨਾਂ ਨੇ ਵੇਖਿਆ ਵੀ ਪਾਣੀ 'ਚ ਬਹਿ ਗਿਆ ਵੇਂਹਦੇ ਵੇਂਹਦੇ, ਹਨਾ। ਹੁਣ ਗੰਗਾ ਡੂੰਘੀ, ਕੀ ਪਤਾ ਕਿੱਧਰ ਗਿਆ। ਤੇ ਉਹ ਬਾਹਰ ਆ ਗਏ, ਉਹ ਲੜਨ ਉਹਦੇ ਨਾਲ, ਤੂੰ ਬਹੁਤ ਗਲਤ ਗੱਲ ਕਰੀ ਆਏ ਆ ਜੋ। ਉਹ ਕਹਿੰਦਾ ਭਰਾ ਜੀ, ਜਿਹੜੀ ਚੀਜ਼ ਰਿਸ਼ਤੇ ਭੁਲਾ ਦੇਵੇ, ਜਿਹੜੀ ਚੀਜ਼ ਰਿਸ਼ਤਿਆਂ ਦਾ ਆਦਰ ਸਤਿਕਾਰ ਹੀ ਨਾ ਰਹਿਣ ਦੇਵੇ, ਉਹ ਚੀਜ਼ ਕੰਮ ਦੀ ਨਹੀਂ ਹੁੰਦੀ, ਉਹਨੂੰ ਸੁੱਟ ਦੇਣਾ ਚਾਹੀਦਾ। ਇਸ ਕਰਕੇ ਉਹ ਚੀਜ਼ ਨੇ ਆਪਣਾ ਸਤਿਕਾਰ ਘਟਾਤਾ। ਠੀਕ ਹੈ ਨਾ? ਵੀ ਇਸ ਕਰਕੇ ਆਪਾਂ ਇਹ ਸਿੱਟਿਆ ਵੀ ਆਪਾਂ ਨੂੰ ਇਹ ਚਾਹੀਦਾ ਹੀ ਨਹੀਂ। ਉਹਨਾਂ ਨੇ ਆਖਿਆ ਯਾਰ ਬੜਾ ਯਾਰ ਕੰਮ ਖਰਾਬ ਹੋਇਆ। ਇੱਕ ਦੋ ਦਿਨ ਤਾਂ ਉਹਨਾਂ ਨੇ ਭਾਲ ਢੋਲ ਕੀਤੀ ਪਾਣੀ ਦੇ ਨੇੜੇ ਨੂੜੇ ਜਾ ਕੇ। ਫੇਰ ਮਤਲਬ ਉਹ ਸ਼ਹਿਰ ਚਲੇ ਗਏ, ਬਿਜ਼ਨਸ ਡਾਊਨ ਹੋ ਗਏ ਬਾਈ।
ਅੱਛਾ ਜੀ।
ਇੱਕ ਤਾਂ ਘਰ ਵਾਲੀ ਛੱਡ ਕੇ ਚਲੀ ਗਈ।
ਹਾਂ।
ਹੁਣ ਪਿੰਡ ਦੀ ਯਾਦ ਆਵੇ।
ਹਾਂ।
ਆ ਕੇ ਉਸੇ ਮੁੰਡੇ ਦੇ ਪੈਰੀਂ ਡਿੱਗੇ।
ਅੱਛਾ।
ਕਹਿੰਦੇ ਵੀ ਗਲਤੀ ਹੋ ਗਈ।
ਲੈ।
ਸਾਨੂੰ ਬਖਸ਼ ਦੇ।
ਹਾਂ।
ਸਾਨੂੰ ਨਾਲ ਰੱਖ ਲਾ। ਵੀ ਅਸੀਂ ਭੁੱਲ ਗਏ ਸੀ, ਅਸੀਂ ਸਾਰੀ ਚੀਜ਼ ਨੂੰ ਪੈਸਾ ਹੀ ਸਮਝ ਲਿਆ ਸੀ, ਪਰ ਪੈਸਾ ਨਹੀਂ, ਜਿਹੜਾ ਮਾਂ ਪਿਓ, ਮਾਂ ਪਿਓ ਹੀ ਹੈ, ਪੈਸਾ ਅੱਡ ਹੈ।
ਅੱਡ ਆ।
ਠੀਕ ਹੈ, ਇਸ ਕਰਕੇ ਵੀ ਉਹ ਕਹਿੰਦਾ ਵੀ ਪੈਸੇ ਨਾਲ ਤੁਲਨਾ ਨਾ ਕਰੋ। ਤੇ ਅੱਜ ਕੱਲ੍ਹ ਜਿਹੜੇ ਆਪਣੇ ਬਿਰਧ ਆਸ਼ਰਮ ਚ ਕਈ ਮਾਪੇ ਤਕੜੇ ਘਰਾਂ ਦੇ, ਉਹ ਖਰਚਾ ਦਿੰਦੇ ਆ। ਲੈ ਅਸੀਂ ਕਿਹੜਾ ਊਂ ਛੱਡਿਆ, ਖਰਚਾ ਦਿੰਦੇ ਆ ਇਹਨੂੰ ਸਾਂਭਣ ਦਾ। ਉਹ ਕਿਹੜੀ ਸੰਭਾਈ ਆ ਤੁਹਾਡੀ ਘਰੋਂ ਕੱਢ ਕੇ, ਹੈਂ? ਸੇਵਾ ਹੈ। ਉਹ ਕਹਿੰਦੇ ਇੰਨਾ ਸੌਖਾ ਹੋ ਗਿਆ ਬੰਦਾ ਜਿਹਨੇ ਆਪਦੀ ਮਾਂ ਸਾਂਭੀ, ਰਹੇ ਰੱਬ ਦਾ ਨਾਂ। ਠੀਕ ਹੈ, ਵੇਂਹਦੇ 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 ਪਤਾ ਨਹੀਂ ਕਿੰਨੀਆਂ ਦੁਕਾਨਾਂ, ਕਿੱਡਾ ਮਕਾਨ ਪਾ ਲਿਆ। ਤੇ ਫੇਰ ਉਹਨਾਂ ਨੂੰ ਫੇਰ ਮਕਾਨ ਪਾ ਕੇ ਦਿੱਤਾ ਭਰਾਵਾਂ ਨੂੰ, ਆਇਆਂ ਨੂੰ। ਕਹਿੰਦਾ ਨਹੀਂ, ਤੁਸੀਂ, ਮੈਨੂੰ ਪਤਾ ਤੁਹਾਡੇ ਚਿਹਰੇ ਤੋਂ ਦਿਖ ਰਿਹਾ ਹੈ ਕਿ ਤੁਸੀਂ ਗਲਤੀ ਦਾ ਅਹਿਸਾਸ ਕਰ ਰਹੇ ਹੋ, ਇੰਨਾ ਹੀ ਬੜਾ ਹੈ। ਗਲਤੀ ਮੰਨ ਲਈ, ਤੁਸੀਂ ਵੱਡੇ ਭਰਾ ਮੇਰੇ, ਆਓ ਗਲੇ ਮਿਲੀਏ, ਹਜੇ ਵੀ ਕੁਛ ਨਹੀਂ ਵਿਗੜਿਆ, ਜੇ ਰਲ ਕੇ ਰਹਾਂਗੇ ਬਹੁਤ ਕੁਛ ਬਣਾ ਲਾਂਗੇ। ਇਹ ਵਾਕਈ ਸਹੀ ਗੱਲ ਹੈ ਮਾਸਟਰ ਜੀ, ਕਿਤੇ ਤਾਂ ਦੋ ਹੱਥ ਹੈ, ਕਿਤੇ ਭਰਾ ਰਲ ਕੇ ਚਾਰ ਹੱਥ ਹੋ ਜਾਂਦੇ ਆ।
ਚਾਰ ਤਾਂ ਆਮ ਜਿਹੀ ਗੱਲ ਆ, ਹੁੰਦੇ ਹੀ ਹੁੰਦੇ ਆ ਹਰੇਕ ਘਰੇ, ਠੀਕ ਹੈ ਨਾ? ਵੀ ਇਸ ਕਰਕੇ ਇਹ ਰਿਸ਼ਤਿਆਂ 'ਚ ਕੁੜੱਤਣ ਨਾ ਪਾਓ।
ਸਹੀ ਗੱਲ ਆ ਜੀ।
ਮੇਰੇ ਰਿਸ਼ਤਿਆਂ 'ਚ ਕੁੜੱਤਣ ਸੀ, ਮੈਂ ਦੁਖੀ, ਅੱਜ ਵੀ ਦੁਖੀ ਆ।
ਹਾਂਜੀ।
ਅੱਜ ਵੀ ਉਹ ਰਿਸ਼ਤਿਆਂ ਤੋਂ ਵਾਂਝਾ ਬੈਠਾ ਮੈਂ।
ਅੱਛਾ ਜੀ।
ਭਲਾ ਬੰਦਾ ਜਿੱਡਾ ਮਰਜ਼ੀ ਹੋ ਜੇ, ਬੁੜ੍ਹਾ ਹੋ ਜੇ, ਪਰ ਮਾਂ ਮਾਂ ਹੀ ਹੁੰਦੀ ਉਹਦੇ ਲਈ।
ਹਾਂ। ਸਹੀ ਗੱਲ ਆ ਜੀ।
ਜਿਹੜਾ ਮਾਂ ਦੀ ਗੋਦੀ 'ਚ ਪੈ ਕੇ ਸਕੂਨ ਮਿਲਦਾ ਨਾ, ਉਹ ਕਿਤੇ ਨਹੀਂ ਮਿਲਦਾ।
ਸਹੀ ਗੱਲ ਆ।
ਪਰ ਜੇ ਮਾਂ ਨਾ ਪਾਵੇ, ਬੜਾ ਦੁੱਖ ਆਉਂਦਾ।
ਬਹੁਤ ਦੁੱਖ ਹੁੰਦਾ ਜੀ।
ਹੈਂ?
ਬਿਲਕੁਲ ਜੀ।
ਮੈਂ ਉਹ ਕੈਟਾਗਰੀ ਦਾ,
ਹਾਂ।
ਤਾਂ ਮੈਂ ਇਹੋ ਜਿਹੀਆਂ ਗੱਲਾਂ ਸੁਣਾਉਂਦਾ।
ਹਾਂਜੀ।
ਵੀ ਮੈਂ ਕਹਿੰਦਾ ਇਹਨਾਂ ਚੀਜ਼ਾਂ ਤੇ ਗੌਰ ਕਰਿਆ ਕਰੋ।
ਹਾਂ।
ਰਿਸ਼ਤੇ ਬੜੇ ਅਨਮੋਲ ਹੈ, ਬਚਾ ਕੇ ਰੱਖੋ।
ਹਾਂਜੀ।
ਠੀਕ ਹੈ ਜੀ। ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।